ਠੀਕ ਹੈ ਸਰ, ਬੀਏ ਸਾਹਿਬ, ਠੀਕ ਠੀਕ ਹੈ ਜੀ। ਵਾਹ ਜੀ ਵਾਹ, ਕੀ ਹਾਲ ਹੈ? ਕਿਵੇਂ ਹੁਣ
ਸਪੋਕਸਮੈਨ ਅਖਬਾਰ ਦੀ ਵੀਹਵੇਂ ਵਰ੍ਹੇਗੰਢ ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ,
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਪਹਿਲਾਂ ਕਰਾ ਦਈਏ ਖੂਨਦਾਨ?
ਜਿੱਥੇ ਸਿਵਲ ਹਸਪਤਾਲ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ ਔਰ ਇਹ ਖੂਨਦਾਨ ਕੈਂਪ ਅਖਬਾਰ ਸਪੋਕਸਮੈਨ ਜੋ ਕਿ ਉੱਨੀ ਸਾਲ ਪੂਰੇ ਹੋਣ ਤੇ ਅਤੇ ਵੀਹਵਾਂ ਸਾਲ ਲੱਗਣ ਤੇ ਖੂਨਦਾਨ ਕੈਂਪ ਲਗਾ ਕੇ ਸ਼ੁਰੂਆਤ ਕੀਤੀ ਜਾ ਰਹੀ ਹੈ।
ਆਓ ਜੀ, ਆਓ ਪਹਿਲਾਂ ਉਧਰ। ਸਰ ਨੇ ਪਹਿਲਾਂ
ਤੁਸੀਂ ਦੇਖ ਸਕਦੇ ਹੋ।
ਮਾਨਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਸਿਵਲ ਹਸਪਤਾਲ ਵਿਖੇ।
ਆ ਸਪੀਕਰ ਸਾਹਿਬ, ਇੱਧਰ ਆ ਜਾਓ।
ਵਾਹਿਗੁਰੂ ਵਾਹਿਗੁਰੂ।
ਇਹਦੇ ਅੰਦਰ ਖੱਸੀ ਬੱਕਰੇ ਦਾ।
ਲਿਆਓ ਜੀ, ਥੈਲੀ ਲਿਆਓ।
ਹੋ ਗਿਆ।
ਅਲੀ ਸਾਹਿਬ।
ਬਾਗੀ ਸਾਹਿਬ, ਥੈਲੀ ਫੜੋ, ਮੈਡਮ ਨੂੰ ਕਿਹਾ ਥੈਲੀ ਸਰਵਨ ਕੁਮਾਰ ਜੀ।
ਇੱਕ ਮਿੰਟ, ਆ ਜਾਂਦੀ ਹੈ ਥੈਲੀ, ਇੱਥੇ ਕਰਕੇ ਉਹ ਲੈ ਆਉਂਦਾ। ਆ ਗਈ ਇੱਧਰ ਥੈਲੀ।
ਆ ਗਈ। ਹੋ ਗਿਆ ਆਪੇ।
ਇਹਦਾ ਖੂਨ ਜ਼ਰੂਰ ਕੱਢ ਲੈ ਕਿਤੇ।
ਬਾਈਟ ਕਰ ਲਓ ਜਿੰਨੇ ਕਰਨੀ ਹੈ ਬਈ।
ਸਰ, ਅੱਜ ਸਪੋਕਸਮੈਨ ਅਖਬਾਰ ਵੱਲੋਂ ਉੱਨੀ ਸਾਲ ਪੂਰੇ ਹੋਣ ਤੇ ਔਰ ਵੀਹਵਾਂ ਸਾਲ ਜੋ ਲੱਗ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਨਿਧੜਕ, ਬੜੀ ਹੀ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਸੁਹਿਰਦ ਅਦਾਰੇ ਸਪੋਕਸਮੈਨ ਨੂੰ ਉੱਨੀ ਸਾਲ ਪੂਰੇ ਹੋਣ ਤੇ ਵਧਾਈ ਦਿੰਦਾ ਔਰ ਸੁਨਹਿਰੇ ਭਵਿੱਖ ਦੀਆਂ, ਪੰਜਾਬ ਦੇ ਸੁਨਹਿਰੇ ਭਵਿੱਖ ਦੀਆਂ, ਇਸ ਅਦਾਰੇ ਦੇ ਸੁਨਹਿਰੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਅ, ਮੈਂ ਦਿੰਦਾ। ਔਰ ਮੈਂ ਅੱਜ ਬੜਾ ਧੰਨਵਾਦੀ ਹਾਂ ਮਹਿੰਦੀ ਰੱਤਾ ਜੀ ਦਾ, ਜਿਨ੍ਹਾਂ ਨੇ ਇਸ ਸੁਭਾਗੀ ਮੌਕੇ ਤੇ ਮੈਨੂੰ ਯਾਦ ਕੀਤਾ ਔਰ ਅੱਜ ਇੱਥੇ ਜਿਹੜਾ ਖੂਨਦਾਨ ਕੈਂਪ ਦਾ ਉਦਘਾਟਨ ਅ, ਦੇ ਮੌਕੇ ਤੇ ਮੈਨੂੰ ਯਾਦ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਰਮਾਤਮਾ ਕਰੇ ਸਾਰਾ ਸਪੋਕਸਮੈਨ ਪਰਿਵਾਰ, ਸਾਰਾ ਪੰਜਾਬ ਪੰਥ ਚੜ੍ਹਦੀ ਕਲਾ 'ਚ ਰਹੇ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ।
ਬਹੁਤ ਜ਼ਿਆਦਾ ਨੇ, ਚੰਡੀਗੜ੍ਹੋਂ ਸਪੈਸ਼ਲ ਤੌਰ ਤੇ ਆਏ ਨੇ ਅੱਜ ਉੱਨੀਵੀਂ ਵਰ੍ਹੇਗੰਢ ਲਈ, ਤੇ ਇਸ ਲਈ ਆਪਾਂ ਨਾ ਸਮਾਂ ਇਹਨਾਂ ਦਾ ਬਹੁਤ ਥੋੜਾ ਲੈਣਾ। ਬਹਿ ਜਾਓ ਆਪੋ ਆਪਣੀਆਂ ਸੀਟਾਂ ਜਿੱਥੇ।
ਹਾਂਜੀ ਸਰ, ਅੱਜ ਉੱਨੀ ਸਾਲ ਸਪੋਕਸਮੈਨ ਨੂੰ ਹੋ ਗਿਆ ਜੀ ਤੇ ਵੀਹਵਾਂ ਸਾਲ ਲੱਗ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰੋਜ਼ਾਨਾ ਸਪੋਕਸਮੈਨ ਦੇ ਅੱਜ ਜਨਮ ਦਿਨ ਤੇ ਉਹਨਾਂ ਦੇ ਵੀਹਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਤੇ ਅ, ਸਪੋਕਸਮੈਨ ਸਮੁੱਚੇ ਪਰਿਵਾਰ ਨੂੰ, ਇਹਨਾਂ ਦੇ ਪੱਤਰਕਾਰ ਸਾਹਿਬਾਨ ਨੂੰ, ਅ, ਸਾਰੀ ਟੀਮ ਨੂੰ ਬਹੁਤ-ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਸ਼ੁਰੂ ਤੋਂ ਲੈ ਕੇ ਅਸੀਂ ਇਸ ਅਖਬਾਰ ਦੇ ਨਾਲ ਜੁੜੇ ਹਾਂ ਔਰ ਅਸੀਂ ਇਹ ਦੇਖਿਆ ਕਿ ਜਿੰਨੀ ਨਿਡਰਤਾ ਨਾਲ ਔਰ ਜਿੰਨਾ ਬੇਬਾਕੀ ਦੇ ਨਾਲ ਲੋਕ ਪੱਖੀ ਮਸਲੇ ਜਿੰਨੇ ਇਹਨਾਂ ਨੇ ਉਠਾਏ ਹੈ, ਉਹ ਮੇਰੇ ਖਿਆਲ 'ਚ ਬਾਕਮਾਲ ਨੇ। ਔਰ ਪੱਤਰਕਾਰੀ ਜਿਹੜੀ ਹੈ, ਇੱਕ ਜਿਹੜੀ ਪੱਤਰਕਾਰ ਦੀ ਕਲਮ ਹੈ, ਉਹਦੇ ਵਿੱਚ ਬੋਫਰ ਦੇ ਤੋਪ ਦੇ ਤੋਲੇ ਅ, ਗੋਲੇ ਨਾਲੋਂ ਵੀ ਬਹੁਤ ਵੱਡੀ ਤਾਕਤ ਹੁੰਦੀ ਹੈ। ਇਹ ਜਿਹੜੀ ਪੱਤਰਕਾਰੀ ਦੀ ਕਲਮ ਹੈ, ਇਹ ਬੜੇ ਤਕੜੇ ਜਿਹੜੇ ਆ ਇਨਕਲਾਬ ਲਿਆਉਂਦੀ ਹੈ। ਔਰ ਲੋਕ ਪੱਖੀ ਜਿਹੜੀ ਪੱਤਰਕਾਰੀ ਹੈ, ਇਹਦੇ ਵਿੱਚ ਕੋਈ ਅਸੀਂ ਦੇਖਿਆ ਨੇੜਿਓਂ ਹੋ ਕੇ ਕਿ ਅਖਬਾਰ ਦੇ ਵਿੱਚ ਨਾ ਕੋਈ ਅਸ਼ਲੀਲਤਾ, ਨਾ ਕੋਈ ਲੱਚਰਤਾ, ਨਾ ਕੋਈ ਇਸ ਤਰ੍ਹਾਂ ਦਾ ਪਰੋਸ ਕੇ ਦਿੱਤਾ ਜਾ ਰਿਹਾ। ਨਿਰੋਲ ਜਿਹੜੇ ਲੋਕ ਪੱਖੀ ਨਿਡਰਤਾ ਨਾਲ ਔਰ ਇੱਕ ਕੇ ਬਾਰਕ ਦੇ ਹਿਸਾਬ ਦੇ ਨਾਲ ਸਭ ਨੂੰ ਇੱਕ ਲੱਖ ਅੱਖ ਨਾਲ ਵੇਖ ਕੇ ਇਹ ਜਿਹੜਾ ਪਰਿਵਾਰ ਹੈ ਜਿਹੜਾ ਸਪੋਕਸਮੈਨ ਦਾ, ਸਾਰੇ ਪੱਤਰਕਾਰਾਂ ਨੇ ਇਸ ਦੇ ਵਿੱਚ ਟੀਮ ਦੇ ਵਿੱਚ ਕੰਮ ਕੀਤਾ। ਮੈਂ ਫਿਰ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬੜਾ ਆਭਾਰੀ ਹਾਂ, ਬਹੁਤ ਬਹੁਤ thank you.
ਇੱਕ ਵੀਰ ਜੀ, ਤੁਸੀਂ ਬਲਿੰਦਰ ਸਿੰਘ ਵਿੱਚ ਬਣਿਆ ਜੀ ਉੱਚਾ ਦਰ ਬਾਬੇ ਨਾਨਕ ਦਾ।
ਬੋਲੇ ਸੋ ਨਿਹਾਲ।
ਆ ਲਓ, ਆ ਲਓ ਜੀ। ਬਹੁਤ ਧੰਨਵਾਦ। ਟਿੱਕਿਆਂ ਦੇ ਬਾਵਜੂਦ ਅੱਜ ਵੀਹਵੇਂ ਸਾਲ ਚ ਦਾਖਲ ਹੋ ਗਿਆ, ਉਹਦੀ ਖੁਸ਼ੀ 'ਚ ਆਪਾਂ ਖੂਨਦਾਨ ਕੈਂਪ ਰੱਖਿਆ। ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਹੜੇ ਅੱਜ ਗੁਰਮੀਤ ਸਿੰਘ ਮੀਤਾ ਵੱਲੋਂ ਸਪਲੀਮੈਂਟ ਕੱਢਿਆ ਗਿਆ, ਉਹ ਵੀ ਰਿਲੀਜ਼ ਕਰਨਗੇ ਤੇ ਦੋ ਸ਼ਬਦ ਵੀ ਕਹਿਣਗੇ। ਖੂਨਦਾਨ ਕੈਂਪ ਦੀ ਸ਼ੁਰੂਆਤ ਕਰਤੀ ਹੈ। ਉੱਤੇ ਦਿਲਬਾਗ ਸਿੰਘ ਬਰਾੜ ਸਰਪੰਚ ਪਿੰਡ ਚਮੇਲੀ ਤੇ ਸਰਨ ਕੁਮਾਰ ਸਹਾਇਕ ਪ੍ਰੈਸ ਸਕੱਤਰ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਸ਼ੁਰੂ ਕੀਤਾ। ਉਹ ਖੂਨਦਾਨ ਕੈਂਪ ਦੀ ਸ਼ੁਰੂਆਤ ਕਰਤੀ ਹੈ ਸਪੀਕਰ ਸਾਹਿਬ ਨੇ। ਹੁਣ ਦੋ ਸ਼ਬਦ ਕਹਿਣਗੇ, ਆਪਾਂ ਰਿਲੀਜ਼ ਕਰਨਾ, ਫਿਰ ਉਹਨਾਂ ਉਹ ਆ ਜਾਣਗੇ, ਉਹਨਾਂ ਦਾ ਸਨਮਾਨ ਕਰਕੇ ਆਪਾਂ ਇਹ ਕੰਮ ਚੱਲਦਾ ਰਹਿਣਾ ਆਪਣਾ ਇਸੇ ਤਰ੍ਹਾਂ। ਪਰ ਇਹਨਾਂ ਨੂੰ ਆਪਾਂ ਵਧਾਈ ਦੇਣੀ ਹੈ ਕਿਉਂਕਿ ਇਹਨਾਂ ਨੇ ਜਾਣਾ।
ਆਓ ਜੀ, ਆਓ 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 ਸਾਹਿਬ ਦਾ ਆਪਣਾ ਹੀ ਕਰੋ। ਚਲ
ਆਓ ਨਾਲ ਆਜੋ, ਨਾਲ ਆਜੋ।
ਨਹੀਂ ਆ ਨਹੀਂ ਹੁੰਦਾ ਸਪਲੀਮੈਂਟ ਹੀ ਕਰਨਾ ਨਾ।
ਕੋਈ ਨਹੀਂ, ਜਿਹੜਾ ਮਰਜ਼ੀ ਕਰ ਲਓ ਯਾਰ, ਕੋਈ ਗੱਲ ਨਹੀਂ।
ਆ ਫੜ ਲਓ ਅਖਬਾਰ।
ਅਹ ਸਰ ਦੇਖੋ ਸਾਹਮਣੇ ਸਾਰੇ ਆ ਰਹੇ ਆ।
ਥੋੜਾ ਪਿੱਛੇ ਹੋ ਹੈਪੀ, ਥੋੜਾ ਪਿੱਛੇ ਹੋ ਗਏ।
ਹੈਪੀ ਨਹੀਂ ਤੇ ਪਿੱਛੇ ਹੋ ਜਾਓ,
ਚਲੋ
ਉੱਤੇ ਚੜ ਜਾ ਹੈਪੀ, ਇੱਥੇ
ਬਾਬਾ ਬਾਬਾ ਪਰਲਾ ਪਾਸਾ ਜੀ, ਪਰਲਾ ਪਾਸਾ।
ਲਾ ਲਾਸਟ।
ਆ ਰਹੇ ਸਾਰੇ।
ਚਲੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਿਸਤਰੀ ਸਾਹਿਬ, ਐਸ ਐਸ ਐਮ ਓ ਸਾਹਿਬ।
ਅਹ ਸਰ ਇੱਕ ਮਿੰਟ ਰੁਕਿਓ, ਆਓ ਛੇਤੀ ਆਓ। ਮਾਇਕ ਸਹਾਇਤਾ ਸਪੀਕਰ ਸਾਹਿਬ ਨੇ ਕਿਹਾ ਸੀ ਵੀ ਗੁੱਡ ਮਾਰਨਿੰਗ ਕਲੱਬ ਵੱਲੋਂ ਇਕੱਠੀ ਕੀਤੀ ਜਾਵੇ, ਉਹ ਸੌਂਪ ਰਹੇ ਨੇ। ਫੋਟੋ ਹੋ ਗਈ? ਚਲੋ ਚਲੋ ਕੋਈ ਗੱਲ ਨਹੀਂ।
ਹੋ ਗਈ ਜੀ, ਹੋ ਗਈ, ਲੋੜ ਨਹੀਂ। ਠੀਕ ਹੈ,
Thank you.
ਅੱਜ ਇਸ ਬੜੇ ਹੀ ਮਹੱਤਵਪੂਰਨ ਮੌਕੇ ਤੇ ਇਕੱਤਰ ਹੋਏ ਹੋਏ ਸਰਦਾਰ ਬਲਵਿੰਦਰ ਸਿੰਘ ਜੀ ਮਿਸਤਰੀ ਸਾਹਿਬ, ਐਸਐਮਓ ਸਾਹਿਬ, ਬੱਬੂ ਜੀ, ਬਰਾੜ ਸਾਹਿਬ, ਹਾਲੀ ਸਾਹਿਬ, ਸਾਡੇ ਸਰਪੰਚ ਕੌਰ ਸਿੰਘ ਜੀ, ਸਾਡੇ ਪ੍ਰਧਾਨ ਜੀ ਸਾਰੇ, ਤੇ ਬੱਬੂ ਆਈ ਲਵ you, ਸਾਰੇ ਸਾਰੇ ਮੇਰੇ ਆਪਣੇ ਹੀ ਆ, ਫਿਰ ਉਹ ਇਕੱਲੇ ਨਾਂ ਹੀ ਲੈਂਦੇ ਰਹਿ ਜਾਣਗੇ ਤੇ ਜਿੱਦ ਗਲੀ ਦੇ ਮੁਲਾਜ਼ਮ ਦਾ ਬਾਹਰ ਰੱਖਣਾ।
ਹੁਣ ਬਾਅਦ 'ਚ।
ਸੋ ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਸ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਕੇ ਉਹਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰੋਜ਼ਾਨਾ ਸਪੋਕਸਮੈਨ ਇੱਕ ਐਸਾ ਅਧਿਆਇ ਬਣ ਗਿਆ ਪੰਜਾਬ ਦੇ। ਸਰਦਾਰ ਜੋਗਿੰਦਰ ਸਿੰਘ ਹੋਣ, ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਹੋਣ ਜਾਂ ਬੀਬੀ ਜਗਜੀਤ ਕੌਰ ਜੀ ਜਾਂ ਇਹਨਾਂ ਦਾ ਪਰਿਵਾਰ, ਪੰਜਾਬ ਨੂੰ ਸਮਰਪਿਤ, ਪੰਥ ਨੂੰ ਸਮਰਪਿਤ, ਪੰਜਾਬੀ ਨੂੰ ਸਮਰਪਿਤ ਇਹਨਾਂ ਦਾ ਇੱਕ ਰਿਕਾਰਡ ਰਿਹਾ। ਔਰ ਮੈਂ ਇਸ ਗੱਲ ਤੋਂ ਮੈਨੂੰ ਬੜੀ ਮਤਲਬ ਮਾਣ ਮਹਿਸੂਸ ਹੁੰਦਾ ਹੈ ਕਿ ਪੰਜਾਬ ਨੇ ਵੀ ਇਹਨਾਂ ਦਾ ਸਾਥ ਦਿੱਤਾ, ਇਸ ਅਦਾਰੇ ਦਾ ਸਾਥ ਦਿੱਤਾ, ਔਰ ਉਹਦੇ ਕਰਕੇ ਅੱਜ ਉੱਨੀ ਵਰੇ ਸ਼ਾਨਦਾਰ ਸੰਘਰਸ਼ ਦੇ ਵਿੱਚ ਮੈਂ ਕਹੂੰਗਾ ਜਿਹੜੇ ਲੰਘੇ ਆ, ਉਹਨਾਂ ਤੇ ਬਹੁਤ ਬਹੁਤ ਵਧਾਈ। ਸਾਰੇ ਸਪੋਕਸਮੈਨ ਪਰਿਵਾਰ ਨੂੰ ਵਧਾਈ, ਮਹਿੰਦੀ ਲੱਤਾ ਜੀ ਤੁਹਾਨੂੰ ਵਧਾਈ। ਮਹਿੰਦੀ ਲੱਤਾ ਜੀ ਵੀ ਮੇਰੇ ਯਾਦ ਹੈ ਜਦੋਂ ਮੈਂ ਸਰਪੰਚ ਹੁੰਦਾ ਸੀ, ਇਹਨਾਂ ਨੇ ਹੋਰ ਕੋਈ ਗੱਲ ਹੀ ਨਹੀਂ ਕਹਿਣੀ, ਅਖਬਾਰ ਲਵਾ ਦੇ। ਇਹ ਬਿਲਕੁਲ ਅਖਬਾਰ ਬਣ ਕੇ ਹੀ ਚੱਲਦੀ ਹੈ, ਇਹ ਅਖਬਾਰ ਬਣ ਕੇ ਚੱਲਦੀ ਹੈ। ਮੈਂ ਵੇਖਿਆ ਕਿਤੇ ਨਾ ਕਿਤੇ ਕਈ ਵਾਰੀ ਇਲਜ਼ਾਮ ਲੱਗਦੇ ਵੱਡੇ ਵੱਡੇ ਅਦਾਰਿਆਂ ਤੇ ਵੀ ਇਸ਼ਤਿਹਾਰ ਬਣ ਕੇ, ਨਹੀਂ, ਫੇਰ ਵੀ ਮੋਰ ਔਰ ਲੈਸ ਪੰਜਾਬ ਦੀ ਜਿਹੜੀ ਪ੍ਰੈਸ ਹੈ ਜਾਂ ਪੱਤਰਕਾਰ ਨੇ, ਅਦਾਰੇ ਨੇ, ਉਹ ਪੰਜਾਬ ਦੇ ਹੱਕ ਲਈ, ਪੰਥ ਦੇ ਹੱਕ ਲਈ, ਪੰਜਾਬੀ ਦੇ ਹੱਕ ਲਈ, ਪੰਜਾਬੀਅਤ ਦੇ ਹੱਕ ਲਈ, ਦੇਸ਼ ਦੇ ਹੱਕ ਲਈ ਖੜਦੇ ਆ, ਆਵਾਜ਼ ਬੁਲੰਦ ਕਰਦੇ ਆ। ਸੋ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਵਧਾਈ ਵੀ ਦਿੰਦਾ, ਬਹੁਤ ਬਹੁਤ ਵਧਾਈ। ਸਹੀ ਰਾਹ ਤੇ ਲਿਜਾਂਦੇ ਨੇ ਸਾਡੇ ਅਦਾਰੇ, ਸਾਡੇ ਅਖਬਾਰ, ਸਾਡਾ ਮੀਡੀਆ। ਸੋ ਪੰਜਾਬ ਵਾਲੇ ਪਾਸੇ ਮੈਂ ਬੇਫਿਕਰ ਹਾਂ। ਹੁਣ ਐਡਾ ਮਾੜਾ ਹਾਲਾਤ ਹੋ ਗਿਆ, ਉਹ ਸੰਭਲ ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ, ਮਤਲਬ ਉੱਥੇ ਐਮਪੀਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ ਤੇ ਮੀਡੀਆ ਚੁੱਪ ਹੈ। ਦੇਖੋ, ਤੁਸੀਂ ਹਿੰਦੁਸਤਾਨ ਦੇ ਵਿੱਚ ਅੱਗ ਲਾ ਕੇ ਦੋ ਧਰਮਾਂ ਨੂੰ ਆਪਸ ਵਿੱਚ ਲੜਾ ਕੇ ਵਿਸ਼ਵ ਗੁਰੂ ਬਣਾਉਣ ਦੀ ਗੱਲ ਨਹੀਂ ਕਰ ਸਕਦੇ ਪੰਜਾਬ ਤੇ ਹਿੰਦੁਸਤਾਨ। ਦੇਖ ਲਓ, ਪਾਕਿਸਤਾਨ ਦੇ ਵਿੱਚ ਅੱਗ ਲੱਗੀ ਰਹਿੰਦੀ ਆ, ਪਾਕਿਸਤਾਨ ਦਾ ਕੀ ਹਾਲਾਤ ਹੈ, ਤੇ ਸਾਡੇ ਦੇਸ਼ ਦੇ ਵਿੱਚ ਭਾਈਚਾਰਾ ਰਿਹਾ ਹੁਣ ਤਾਈਂ, ਤੇ ਆਪਾਂ ਪਾਕਿਸਤਾਨ ਨਾਲੋਂ ਹਜ਼ਾਰਾਂ ਗੁਣਾ ਚੰਗੇ। ਬੰਦੇ ਤਾਂ ਉੱਥੇ ਵੀ ਇੱਕੋ ਜਿਹੇ ਹੀ ਆ। ਆਮ ਲੋਕ ਮੈਨੂੰ ਉੱਥੇ ਮਿਲੇ, ਉੱਥੇ ਉਹਨਾਂ ਦੇ ਐਮਪੀ।
ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਜਾਓ ਸਰ। ਹੈਪੀ ਇੱਧਰ ਆ ਜਾ। ਐਸਐਮਓ ਸਾਹਿਬ, ਬੱਬੂ ਨਾਲ ਆ ਜਾਓ। ਦੇਖੀ ਫੋਟੋ ਕਰ ਲੈਂਦੇ। ਹੈਪੀ ਕਿੱਧਰ ਗਿਆ? ਹੈਪੀ ਸੈਂਟਰ ਚ ਆ ਯਾਰ।
ਹਾਂਜੀ ਸਰ, ਅੱਜ ਵੀਹਵੀਂ ਵਰ੍ਹੇਗੰਢ ਰੋਜ਼ਾਨਾ ਸਪੋਕਸਮੈਨ ਦੇ, ਕੀ ਕਹੋ ਕਹਿਣਾ ਚਾਹੋਗੇ?
ਰੋਜ਼ਾਨਾ ਸਪੋਕਸਮੈਨ ਅੱਜ ਉੱਨੀ ਸਾਲ ਪੂਰੇ ਕਰ ਗਿਆ ਸ਼ਾਨਦਾਰ ਸਫਲਤਾਪੂਰਵਕ। ਕਿੰਨੇ ਅੜਿੱਕੇ ਡਾਏ ਗਏ, ਕਿੰਨੀਆਂ ਪਰੇਸ਼ਾਨੀਆਂ ਚੁਣੌਤੀਆਂ ਦੇ ਬਾਵਜੂਦ ਵੀ ਉਹਨੇ ਉੱਨੀ ਸਾਲ ਸ਼ਾਨਦਾਰ ਤੇ ਸਫਲਤਾਪੂਰਵਕ ਪੂਰੇ ਕੀਤੇ ਨੇ, ਵੀਹਵੇਂ ਸਾਲ 'ਚ ਦਾਖਲ ਹੋ ਗਿਆ। ਅੱਜ ਉਹਦੀ ਖੁਸ਼ੀ 'ਚ ਗੁਰਮੀਤ ਸਿੰਘ ਮੀਤਾ, ਜਿਹੜੇ ਇੱਕ ਕੇ ਬਾਰਕ ਦੇ ਜ਼ਿਲ੍ਹਾ ਕਨਵੀਨਰ ਨੇ, ਤੇ ਇੰਜੀਨੀਅਰ ਬਲਵਿੰਦਰ ਸਿੰਘ ਮਿਸ਼ਨਰੀ, ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਦੀ ਅਗਵਾਈ 'ਚ ਖੂਨਦਾਨ ਕੈਂਪ ਲਾਇਆ ਗਿਆ ਸੀ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ। ਉਹਦਾ ਉਦਘਾਟਨ ਕੀਤਾ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ। ਉਹਨਾਂ ਨੇ ਵੀ ਕਿਹਾ, ਜੇਕਰ ਅਖਬਾਰਾਂ ਆਪਣੀ ਬਣਦੀ ਡਿਊਟੀ ਨਿਭਾਉਣ ਤਾਂ ਉਹ ਸਰਕਾਰਾਂ ਨੂੰ ਵੀ ਸਬਕ ਸਿਖਾ ਸਕਦੀਆਂ ਨੇ, ਤੇ ਉਹਨਾਂ ਨੇ ਇਹੋ ਜਿਹੇ ਖੋਜੀ ਅਖਬਾਰਾਂ ਦੀ ਸੂਚੀ 'ਚ ਸ਼ਾਮਲ ਕਰਤਾ ਅੱਜ ਰੋਜ਼ਾਨਾ ਸਪੋਕਸਮੈਨ ਨੂੰ। ਸੋ ਉਹਨਾਂ ਨੇ ਦੱਸਿਆ ਕਿ ਪੱਤਰਕਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਅਖਬਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ। ਪਰ ਮੈਂ ਅੱਜ ਇਹ ਦੱਸਦਾ ਕਿ ਰੋਜ਼ਾਨਾ ਸਪੋਕਸਮੈਨ ਨੇ ਪਹਿਲੇ ਦਿਨ ਕੀ ਕਿਹਾ ਸੀ ਕਿ ਨਾ ਇਹਦੇ ਵਿੱਚ ਗਲਤ ਫੋਟੋ ਛਪੂਗੀ, ਨਾ ਕੋਈ ਅਸ਼ਲੀਲ ਖਬਰ ਛਪੂਗੀ। ਅੱਜ ਉੱਨੀ ਸਾਲਾਂ ਬਾਅਦ ਵੀ ਉਸ ਆਪਣੇ ਇਰਾਦੇ ਤੇ ਕਾਇਮ ਹੈ। ਉਹਨਾਂ ਨੇ ਕਿਹਾ ਸੀ ਇਹਦੇ 'ਚ ਕੋਈ ਨਾਮਵਰ ਪੱਤਰਕਾਰ ਜਾਂ ਸਾਹਿਤਕਾਰ ਨਹੀਂ ਲਿਖੂਗਾ, ਇਹਦੇ 'ਚ ਆਮ ਲੇਖਕ ਲਿਖਣਗੇ। ਤੁਸੀਂ ਦੇਖ ਲਓ, ਕੋਈ ਆਪਣੇ ਨਾਂ ਨਾਲ ਮੋਚੀ ਲਾ ਰਿਹਾ, ਕੋਈ ਰਿਕਸ਼ੇ ਵਾਲਾ ਲਾ ਰਿਹਾ, ਕੋਈ ਹਲਵਾਈ ਲਾ ਰਿਹਾ। ਤਾਂ ਕਿਸ ਤਰ੍ਹਾਂ ਦੇ ਲੋਕ ਹੈ ਜਿਹੜੇ ਅੱਜ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਲੇਖਕ ਬਣਾਤਾ। ਉਹਨਾਂ ਲੇਖਕਾਂ ਦਾ ਵੀ ਖੁਦ ਮੰਨਣਾ। ਸੋ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਮਾਣਯੋਗ ਐਸਐਮਓ ਡਾਕਟਰ ਹਰਿੰਦਰ ਸਿੰਘ ਗਾਂਧੀ ਜੀ ਦੀ ਅਗਵਾਈ ਵਾਲੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।
ਆਇਓ, ਖੜ ਜਾਓ, ਨਾਲ ਹੋ ਤੁਸੀਂ।
ਸਰ, ਰੋਜ਼ਾਨਾ ਸਪੋਕਸਮੈਨ ਦੀ ਅੱਜ ਵੀਹਵੀਂ ਵਰ੍ਹੇਗੰਢ ਆ, ਉਹਦੇ ਬਾਰੇ ਕੀ ਚਾਨਣਾ ਪਾਓਗੇ?
ਹਾਂਜੀ, ਰੋਜ਼ਾਨਾ ਸਪੋਕਸਮੈਨ ਇੱਕ ਦਸੰਬਰ ਸੰਨ ਦੋ ਹਜ਼ਾਰ ਪੰਜ ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਪਰ ਅਖਬਾਰ ਕੱਢਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੰਮ ਹੈ। ਫਿਰ ਜਦੋਂ ਇੰਨੇ ਵਿਰੋਧੀਆਂ ਨੇ ਵਿਰੋਧ ਕੀਤਾ ਹੋਵੇ ਇਸ ਅਖਬਾਰ ਨੂੰ ਬੰਦ ਕਰਾਉਣ ਵਾਸਤੇ, ਫਿਰ ਉਸ ਨੂੰ ਦੁਨੀਆ ਦਾ ਪਹਿਲਾ ਅਖਬਾਰ ਬਣਾ ਦੇਣਾ ਇੱਕ ਬਹੁਤ ਵੱਡਾ ਕੀਰਤਮਾਨ ਹੈ, ਜਿਹੜਾ ਸਰਦਾਰ ਜੋਗਿੰਦਰ ਸਿੰਘ ਜੀ ਨੇ ਕਰ ਵਿਖਾਇਆ ਹੈ। ਰੋਜ਼ਾਨਾ ਸਪੋਕਸਮੈਨ ਅੱਜ ਉੱਨੀ ਵਰ੍ਹੇ ਮੁਕੰਮਲ ਹੋ ਕੇ ਵੀਹਵੇਂ ਵਰ੍ਹੇ ਵਿੱਚ ਸ਼ਾਮਲ ਹੋ ਗਿਆ ਹੈ ਅਤੇ ਇਹਦੀ ਵਰ੍ਹੇਗੰਢ ਨੂੰ ਖੁਸ਼ੀ ਵਿੱਚ ਮਨਾਉਣ ਦੇ ਵਿੱਚ ਇਸ ਤੋਂ ਵਧੀਆ ਤਰੀਕਾ ਹੋਰ ਕੀ ਹੋ ਸਕਦਾ ਹੈ ਕਿ ਕਿਉਂਕਿ ਇਹ ਮਨੁੱਖਤਾ ਦੇ ਭਲੇ ਦੀ ਕੰਮ ਕਰਦਾ ਹੈ, ਬਾਬੇ ਨਾਨਕ ਦੀ ਗੁਰਬਾਣੀ ਦੇ ਅਨੁਸਾਰ ਸਿੱਖਿਆ ਦਿੰਦਾ ਹੈ ਅਤੇ ਸਾਨੂੰ ਸਮਾਜ ਦੀ ਸੇਵਾ, ਮਨੁੱਖਤਾ ਦੇ ਸੇਵਾ ਵਾਸਤੇ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਇਹ ਵਰ੍ਹੇਗੰਢ ਨੂੰ ਇਸ ਰੂਪ ਵਿੱਚ ਮਨਾਉਣ ਦਾ ਵੀ ਆਪਣੇ ਆਪ ਦਾ ਇੱਕ ਵਿਲੱਖਣ ਢੰਗ ਹੈ। ਇਸ ਕੇ ਬਾਰਕ ਜਥੇਬੰਦੀ ਜ਼ਿਲ੍ਹਾ ਇਕਾਈ ਫਰੀਦਕੋਟ ਦੇ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਜ਼ਿਲ੍ਹਾ ਕਨਵੀਨਰ ਅਤੇ ਸਹਿਯੋਗੀ ਸਰਦਾਰ ਗੁਰਿੰਦਰ ਸਿੰਘ ਜੀ ਕੋਟਕਪੂਰਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਇਹ ਖੂਨਦਾਨ ਕੈਂਪ ਜਿਹੜਾ ਪ੍ਰਬੰਧ ਕੀਤਾ ਗਿਆ, ਆਯੋਜਿਤ ਕੀਤਾ ਗਿਆ। ਸੋ ਮੈਡੀਕਲ ਅਧਿਕਾਰੀਆਂ ਦਾ ਇਹ ਸਰਦਾਰ ਗੁਰਵਿੰਦਰ ਸਿੰਘ ਕੋਟਕਪੂਰਾ ਦੇ ਗੁਰਮੀਤ ਸਿੰਘ ਮੀਤਾ ਜ਼ਿਲ੍ਹਾ ਇਕਾਈ ਦੇ ਜੋ ਜ਼ਿਲ੍ਹਾ ਕਨਵੀਨਰ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਮੁਬਾਰਕਾਂ। ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਸਰਕਾਰ, ਉਚੇਚੇ ਤੌਰ 'ਤੇ ਇੱਥੇ ਆ ਕੇ ਉਹਨਾਂ ਨੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਰੋਜ਼ਾਨਾ ਸਪੋਕਸਮੈਨ ਇੱਕ ਅਖਬਾਰ ਨਾ ਹੋ ਕੇ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈ, ਜਿਹੜੀ ਸਾਰੀ ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਇੰਟਰਨੈਟ 'ਤੇ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਅਖਬਾਰ ਹੈ। ਇਹਦਾ ਸਾਰਾ ਚਿਹਰਾ ਜਿਹੜਾ ਹੈ ਉਹ ਸਰਦਾਰ ਜੋਗਿੰਦਰ ਸਿੰਘ ਦੇ ਸਿਰ 'ਤੇ ਵੱਜਦਾ ਹੈ ਅਤੇ ਉਹਨਾਂ ਦੀ ਦੂਸਰੀ ਵੱਡੀ ਦੇਣ ਉੱਚਾ ਦਰ ਬਾਬੇ ਨਾਨਕ ਦਾ, ਜਿਹੜਾ ਕਿ ਦੁਨੀਆ ਦਾ ਪਹਿਲਾ ਸਿੱਖ ਧਰਮ 'ਤੇ ਆਧਾਰਿਤ ਮਿਊਜ਼ੀਅਮ ਹੈ, ਅਜਾਇਬ ਘਰ ਹੈ। ਉਹ ਇੱਕ ਦੇਖਣਯੋਗ ਸੰਸਥਾ ਹੈ ਜਿਹੜੀ ਕਿ ਡੇਢ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋ ਕੇ ਬਕਾਇਦਾ ਸ਼ੁਰੂ ਹੋਈ ਹੈ। ਤੇ ਸਾਰੀਆਂ ਸੰਗਤਾਂ ਨੂੰ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਖੀਵਾ ਜੀ, ਅੱਜ ਦੇ ਪ੍ਰੋਗਰਾਮ ਦਾ ਕੀ ਕਹਿਣਾ ਚਾਹੋਗੇ?
ਪੰਜਾਬ ਪੰਜਾਬੀਅਤ ਦੇ ਪਹਿਰੇਦਾਰ ਰੋਜ਼ਾਨਾ ਸਪੋਕਸਮੈਨ ਦੇ ਵੀਹਵੇਂ ਜਨਮ ਦਿਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉੱਥੇ ਵਧਾਈ ਦੀ ਪਾਤਰ ਹੈ ਸਾਰੀ ਟੀਮ, ਜਿਹੜੇ ਹਮੇਸ਼ਾ ਹੀ ਮਨੁੱਖਤਾ ਦੇ ਭਲਾਈ ਵਾਲੇ ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕਰਦੀ ਹੈ। ਸੋ ਇਸ ਵਾਰ ਵੀ ਫਰੀਦਕੋਟ ਜ਼ਿਲ੍ਹੇ ਦੀ ਟੀਮ ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਮੀਤਾ ਜੀ, ਗੁਰਮੀਤ ਸਿੰਘ ਮੀਤਾ ਜੀ ਦੀ ਟੀਮ ਨੇ ਰਲ ਕੇ ਇੱਕ ਖੂਨਦਾਨ ਕੈਂਪ ਵੀ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਪੀਬੀਜੀ ਪੰਜਾਬ ਬਲੱਡ ਗਰੁੱਪ ਦੀ ਸਹਿਯੋਗ ਦੇ ਨਾਲ ਲਾਇਆ। ਸੋ ਇੱਥੇ ਹਜ਼ਾਰਾਂ ਜਿਹੜੇ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਵੀਰਾਂ ਨੇ ਖੂਨਦਾਨ ਕੀਤਾ, ਜਿਹੜੇ ਮਨੁੱਖਤਾ ਦੀ ਭਲਾਈ ਵਾਲੇ ਕਾਰਜ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਸੋ ਮੈਂ ਆਪਣੇ ਵੱਲੋਂ, ਮੇਰੀ ਸਮੁੱਚੀ ਸੰਸਥਾ ਚਨਾਬ ਗਰੁੱਪ ਆਫ ਐਜੂਕੇਸ਼ਨ ਵੱਲੋਂ ਮੈਂ ਇਹਨਾਂ ਨੂੰ ਵੀਹਵੇਂ ਜਨਮ ਦਿਨ ਤੇ ਮੁਬਾਰਕਾਂ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਤਰ੍ਹਾਂ ਹੱਕ ਸੱਚ ਦੀ ਗੱਲ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਸਰਨ ਕੁਮਾਰ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ?
ਅੱਜ ਦੇ ਜੋ ਰੋਜ਼ਾਨਾ ਸਪੋਕਸਮੈਨ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ, ਵੀਹਵੀਂ ਸਾਲ ਵਰ੍ਹੇਗੰਢ ਮੌਕੇ ਮੈਂ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਔਰ ਇਸ ਸ਼ੁਭ ਮੌਕੇ ਮੈਂ ਖੁਦ ਆ ਕੇ ਖੂਨਦਾਨ ਵੀ ਅ, ਕੀਤਾ ਤੇ ਲੋੜਵੰਦ ਦੀ ਕਿਸੇ ਦੀ ਜਾਨ ਬਚ ਸਕੇ। ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕਿਸੇ ਡਿਲੀਵਰੀ ਹੋ ਜਾਂਦਾ, ਲੋੜਵੰਦ ਦੀ ਉਹ ਮੇਰੇ ਦਿੱਤੇ ਹੋਏ ਖੂਨ ਉਹਨਾਂ ਦਾ ਜਾਨ ਬਚੂਗੀ। ਸੋ ਮੈਂ ਪਿਛਲੇ ਸਾਲ ਵੀ ਇਹਨਾਂ ਨੇ ਅ, ਪ੍ਰੋਗਰਾਮ ਰੱਖਿਆ ਸੀਗਾ, ਉਹਦੇ ਵਿੱਚ ਮੈਂ ਖੂਨਦਾਨ ਕਰਕੇ ਬੜਾ ਖੁਸ਼ੀ ਮਹਿਸੂਸ ਕੀਤਾ ਤੇ ਅੱਜ ਵੀਹਵੀਂ ਵਰ੍ਹੇਗੰਢ 'ਤੇ ਸਮੇਂ ਸਮੇਂ ਤੇ ਸਰਕਾਰਾਂ ਨੇ ਰੋਜ਼ਾਨਾ ਸਪੋਕਸਮੈਨ ਨਾਲ ਧੱਕਾ ਵੀ ਕਰਦੀ ਰਹੀ ਹੈ, ਬਹੁਤ ਕੁਛ ਕਰਦਾ ਰਿਹਾ, ਪਰ ਰੋਜ਼ਾਨਾ ਸਪੋਕਸਮੈਨ ਹੱਕ ਸੱਚ ਦੀ ਲੜਾਈ ਲੜਦਾ ਰਿਹਾ ਤੇ ਅੱਜ ਵੀਹਵੇਂ ਸਾਲ ਪੂਰਾ ਹੋਣ ਤੇ ਮੈਂ ਰੋਜ਼ਾਨਾ ਸਪੋਕਸਮੈਨ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ। ਔਰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂ ਮੈਂ, ਕਿਉਂਕਿ ਮੀਡੀਆ ਜੋ ਪੱਤਰਕਾਰ ਆ, ਇੰਡੀਆ ਦਾ ਚੌਥਾ ਥੰਮ੍ਹ ਆ, ਜੇ ਚੌਥਾ ਥੰਮ੍ਹ ਨਾਲ ਤੁਸੀਂ ਧੱਕਾ ਕਰੋਗੇ, ਹੱਕ ਸੱਚ ਦੀ ਲੜਾਈ ਦੀ ਉਹ ਹੱਕ ਸੱਚ ਦੀ ਲੜਾਈ ਨੂੰ ਦਬਾਓਗੇ ਨਾ, ਉਹ ਕਦੇ ਦਬ ਨਹੀਂ ਸਕਦਾ। ਸੋ ਰੋਜ਼ਾਨਾ ਸਪੋਕਸਮੈਨ ਨੇ ਇਸ ਅ, ਉਹਦੇ 'ਚ ਪਹਿਰਾ ਦੇ ਕੇ ਅੱਜ ਹੱਕ ਸੱਚ ਦੀ ਲੜਾਈ ਲੜ ਕੇ ਆਪਦੇ ਪੈਰਾਂ 'ਚ ਖੜ ਕੇ ਮੇਰੇ ਖਿਆਲ ਮੇ ਘੱਟੋ ਘੱਟ ਦੋ ਲੱਖ ਅੱਜ ਪੱਤਰਕਾਰ ਅ, ਜੋ ਪੜ੍ਹਾਈ ਅ, ਘ- ਘਰਾਂ ਘਰ ਤੇ ਘਰ ਘਰ ਤੇ ਜਾ ਰਿਹਾ ਅਖਬਾਰ। ਤੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਸਾਰੇ ਰੋਜ਼ਾਨਾ ਸਪੋਕਸਮੈਨ ਲਾਓ, ਕਿਉਂਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕੇ।
ਮਿੱਤੇ ਨਾ ਫੋਟੋ ਕਰ ਲਓ ਇੱਕ, ਸਾਰੇ ਆਓ। ਆਓ ਜੀ, ਤੁਹਾਨੂੰ ਮਿਲ ਜੂ ਫੋਟੋ।
ਭੈਣ ਜੀ, ਸਤਿ ਸ਼੍ਰੀ ਅਕਾਲ। ਕੈਨੇਡਾ ਤੋਂ ਆ ਕੇ ਲੱਗਦਾ ਤੁਸੀਂ।
ਵੀਰ ਜੀ, ਤੁਸੀਂ ਨਾਲ ਆਓ। ਸਾਡੇ ਇੰਜੀਨੀਅਰ ਬਲਿੰਦਰ ਸਿੰਘ ਮਿਸ਼ਰੀ ਨੂੰ ਨਾ ਸੈਂਟਰ 'ਚ ਖੜਾਓ।
ਤੁਹਾਡੇ ਬਿਨਾਂ ਨਾ ਸਾਰੀ ਟੀਮ ਸੁਣਨਾ ਸੀ।
ਬੇਟੇ, ਇੱਥੇ ਆਓ। ਸਾਰੇ ਆ ਜਾਣ ਫੋਟੋ ਤੇ। ਆਓ ਜੀ। ਜੀ ਹਾਂ,
ਵਾਹ।
ਸੈਂਟਰ 'ਚ ਆ ਆਪਣਾ ਸਰ ਨਾ, ਸੈਂਟਰ 'ਚ ਜਮਾ। ਸਾਰੇ ਆਉਂਦੇ ਆ ਸਾਰੇ।
ਜੀ ਜੀ, ਵਾਹ, ਥੋੜਾ ਸਮਾਈਲ, ਮੁਸਕਰਾਹਟ, ਵਾਹ ਜੇ।